ਮੌਸਮ ਵਿਭਾਗ ਮੁਤਾਬਕ ਅੱਜ ਸੂਬੇ ਭਰ ਵਿੱਚ ਮੌਸਮ ਖੁਸ਼ਕ ਰਹੇਗਾ। ਇਸ ਦੌਰਾਨ ਹਿਮਾਚਲ ਨਾਲ ਲੱਗਦੇ ਇਲਾਕਿਆਂ ਲਈ ਧੁੰਦ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸੋ ਇਹਨਾਂ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਤਰਨਤਾਰਨ, ਕਪੂਰਥਲਾ, ਜਲੰਧਰ ਅਤੇ ਲੁਧਿਆਣਾ ਸ਼ਾਮਿਲ ਨੇ। ਸੋ ਇਸ ਨਾਲ ਵਿਜ਼ਿਬਿਲਟੀ ਤੇ ਅਸਰ ਪਏਗਾ, ਜਿਸ ਨਾਲ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਸੋ ਪੰਜਾਬ ਅਤੇ ਚੰਡੀਗੜ੍ਹ ਵਿੱਚ ਠੰਡ ਦੇ ਨਾਲ ਹੁਣ ਕੋਹਰਾ ਵੀ ਪੈ ਰਿਹਾ ਤੇ ਅੱਜ ਮੌਸਮ ਵਿਭਾਗ ਨੇ ਸੂਬੇ ਦੇ 13 ਜ਼ਿਲ੍ਹਿਆਂ ਲਈ ਸੰਘਣੀ ਧੁੰਦ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਹੈ। ਤੇ ਪਿਛਲੇ 24 ਘੰਟਿਆਂ ਵਿੱਚ ਸੂਬੇ ਦੇ ਘੱਟੋ ਘੱਟ ਤਾਪਮਾਨ ਵਿੱਚ 2 ਡਿਗਰੀ ਦਾ ਵਾਧਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਰਾਤ ਨੂੰ ਜਦੋਂ ਅਸੀਂ ਜਾਂਦੇ ਹਾਂ ਤਾਂ ਠੰਡ ਹੁੰਦੀ ਹੈ ਤੇ ਸਾਡੇ ਹੱਥ ਵੀ ਠਰਦੇ ਨੇ। ਉਹ ਹੱਥ ਖਾਸ ਕਰਕੇ ਜਿਹੜਾ 2 ਡਿਗਰੀ ਦਾ ਵਾਧਾ ਹੋਇਆ ਇਸ ਕਰਕੇ ਠਰਦੇ ਨੇ ਤੇ ਠੰਡ ਦੇ ਵਿੱਚ ਵੀ ਵਾਧਾ ਹੋ ਗਿਆ ਤੇ ਸਾਨੂੰ ਸਾਵਧਾਨ ਰਹਿਣ ਦੀ ਲੋੜ ਹੈ, ਆਪਣੀ ਖਾਸ ਕਰਕੇ ਬੱਚਿਆਂ ਦਾ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਵੱਧਦੀ ਜਾ ਰਹੀ ਹੈ। ਕਹਿੰਦੇ ਨੇ ਕਿ ਆਂਦੀ ਤੇ ਜਾਂਦੀ ਠੰਡ ਮਾਰ ਜਾਂਦੀ ਹੈ ਸਾਨੂੰ ਤੇ ਉਹ ਤੰਗ ਕਰਦੀ ਹੈ। ਸੋ ਆਦਮਪੁਰ 6.8 ਡਿਗਰੀ ਤਾਪਮਾਨ ਨਾਲ ਸਭ ਤੋਂ ਠੰਡਾ ਰਿਹਾ। ਇਸ ਦੇ ਨਾਲ ਹੀ ਦਿਨ ਦਾ ਤਾਪਮਾਨ ਵੀ ਘਟਣਾ ਸ਼ੁਰੂ ਹੋ ਗਿਆ ਤੇ ਫਰੀਦਕੋਟ ਵਿੱਚ ਦਿਨ ਦਾ ਤਾਪਮਾਨ 25.6 ਡਿਗਰੀ ਦਰਜ ਕੀਤਾ ਗਿਆ। ਸੋ ਮੌਸਮ ਵਿਭਾਗ ਮੁਤਾਬਕ ਅੱਜ ਸੂਬੇ ਵਿੱਚ ਮੌਸਮ ਖੁਸ਼ਕ ਰਹੇਗਾ ਤੇ ਇਸ ਦੌਰਾਨ ਹਿਮਾਚਲ ਨਾਲ ਲੱਗਦੇ ਇਲਾਕਿਆਂ ਲਈ ਧੁੰਦ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੇ ਇਹਨਾਂ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਤਰਨਤਾਰਨ, ਕਪੂਰਥਲਾ, ਜਲੰਧਰ ਅਤੇ ਲੁਧਿਆਣਾ ਸ਼ਾਮਲ ਨੇ। ਤੇ ਇਸ ਨਾਲ ਜਿਹੜੀ ਉਹ ਵਿਜ਼ਿਬਿਲਟੀ ਹੁੰਦੀ ਹੈ ਨਾ, ਉਹ ਤੇ ਬਹੁਤ ਸਾਰਾ ਅਸਰ ਪੈਂਦਾ ਤੇ ਪਏਗਾ ਵੀ, ਤੇ ਜਿਸ ਕਾਰਨ ਲੋਕਾਂ ਨੂੰ ਖਾਸ ਕਰਕੇ ਕੇਅਰਫੁਲ ਰਹਿਣ ਦੀ ਲੋੜ ਹੈ। ਜੇਕਰ ਆਪਾਂ ਘੱਟੋ ਘੱਟ ਤਾਪਮਾਨ ਦੀ ਗੱਲ ਕਰੀਏ ਸੂਬੇ ਦੇ ਵਿੱਚ ਤਾਂ 6.8 ਡਿਗਰੀ ਤੋਂ 12 ਡਿਗਰੀ ਦੇ ਵਿਚਕਾਰ ਰਿਹਾ ਹੈ। ਤੇ ਬਠਿੰਡੇ ਸੂਬੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਗਰਮ ਰਾਤ ਉਹ ਰਹੀ ਹੈ ਤੇ ਇੱਥੇ ਘੱਟੋ ਘੱਟ ਜਿਹੜਾ ਤਾਪਮਾਨ ਹੈ ਉਹ ਟੈਂਪਰੇਚਰ ਹੈ 12 ਡਿਗਰੀ ਉਹ ਕੈਲਕੂਲੇਟ ਕੀਤਾ ਗਿਆ। ਤੇ ਜਦੋਂ ਕਿ ਆਦਮਪੁਰ ਤੋਂ ਬਾਅਦ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਉਹ ਸਭ ਤੋਂ ਦੂਜਾ ਘੱਟ ਤਾਪਮਾਨ 7.8 ਡਿਗਰੀ ਦਰਜ ਕੀਤਾ ਗਿਆ। ਸੋ ਚੰਡੀਗੜ੍ਹ ਵਿੱਚ ਵੀ ਘੱਟੋ ਘੱਟ ਤਾਪਮਾਨ 8.5 ਡਿਗਰੀ ਹੈ ਤੇ ਪਟਿਆਲਾ ਵਿੱਚ 8.8 ਡਿਗਰੀ ਤੇ ਪਠਾਨਕੋਟ ਵਿੱਚ 8.9 ਡਿਗਰੀ ਅਤੇ ਅੰਮ੍ਰਿਤਸਰ ਵਿੱਚ 10.3 ਡਿਗਰੀ ਰਿਹਾ। ਸੋ ਇਸ ਤਰ੍ਹਾਂ ਰੂਪਨਗਰ ਵਿੱਚ ਤਾਪਮਾਨ ਦੀ ਗੱਲ ਕਰੀਏ ਤਾਂ 11 ਡਿਗਰੀ ਹੈ ਤੇ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ 11.8 ਡਿਗਰੀ ਕੈਲਕੂਲੇਟ ਕੀਤਾ ਗਿਆ, ਦਰਜ ਕੀਤਾ ਗਿਆ। ਤੇ ਦਿਨ ਦੇ ਜੇਕਰ ਤਾਪਮਾਨ ਵਿੱਚ ਹੁਣ ਗਿਰਾਵਟ ਆਉਣੀ ਸ਼ੁਰੂ ਹੋ ਗਈ ਹੈ ਤੇ ਇਹ ਸਥਿਤੀ 20 ਤਰੀਕ ਤੱਕ ਬਣੀ ਰਹੇਗੀ, ਇਸੇ ਤਰ੍ਹਾਂ ਹੀ ਬਣੀ ਰਹੇਗੀ। ਤੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੈਕਸੀਮਮ ਟੈਂਪਰੇਚਰ ਹੈ ਉਹ 0.9 ਤੋਂ 2 ਡਿਗਰੀ ਤੱਕ ਡਿੱਗ ਗਿਆ ਤੇ ਚੰਡੀਗੜ੍ਹ ਵਿੱਚ ਦਿਨ ਦਾ ਤਾਪਮਾਨ 21.6 ਡਿਗਰੀ ਦਰਜ ਕੀਤਾ ਗਿਆ, ਜੋ ਕਿ 2.3 ਡਿਗਰੀ ਦੀ ਗਿਰਾਵਟ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ 18.4 ਡਿਗਰੀ ਤੇ ਇਸ ਦੌਰਾਨ 3.7 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਤੇ ਲੁਧਿਆਣਾ ਅਤੇ ਪਟਿਆਲਾ ਵਿੱਚ ਕ੍ਰਮਵਾਰ 20 ਅਤੇ 21.5 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਤੇ ਦੋਵਾਂ ਖੇਤਰਾਂ ਵਿੱਚ ਤਾਪਮਾਨ 2.2 ਡਿਗਰੀ ਘਟਿਆ, ਯਾਨੀ ਬਹੁਤ ਡਾਊਨ ਹੋਇਆ ਕਿਉਂਕਿ ਠੰਡ ਵੱਧਦੀ ਜਾ ਰਹੀ ਹੈ। ਤੇ ਪਠਾਨਕੋਟ ਵਿੱਚ ਵੱਧ ਤੋਂ ਵੱਧ ਤਾਪਮਾਨ 18.3 ਡਿਗਰੀ ਦਰਜ ਕੀਤਾ ਗਿਆ, ਜੋ ਕਿ 5.9 ਡਿਗਰੀ ਘੱਟ ਹੈ। ਸੋ ਇਸੇ ਦੌਰਾਨ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ 22.7 ਡਿਗਰੀ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਦੇ ਅਨੁਸਾਰ ਉੱਤਰੀ ਪਾਕਿਸਤਾਨ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੀ ਉੱਪਰੀ ਹਵਾ ਵਿੱਚ ਪੱਛਮੀ ਗੜਬੜੀ ਯਾਨੀ ਵੈਸਟਰਨ ਡਿਸਟਰਬੈਂਸ ਮੌਜੂਦ ਹੈ, ਪਰ ਇਹ ਕਮਜ਼ੋਰ ਹੈ। ਇਸ ਦੇ ਨਾਲ ਨਾਲ ਹੀ ਹਵਾਵਾਂ ਦੀ ਗਤੀ ਵੀ ਘਟ ਗਈ ਹੈ, ਜਿਸ ਕਾਰਨ ਪ੍ਰਦੂਸ਼ਣ ਦਾ ਪੱਧਰ ਵਧਿਆ, ਜਦੋਂ ਕਿ 17 ਦਸੰਬਰ ਤੋਂ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ, ਯਾਨੀ ਪੱਛਮੀ ਗੜਬੜੀ, ਜਿਸ ਕਾਰਨ ਬੱਦਲ ਛਾਏ ਰਹਿਣਗੇ। ਅਜਿਹੀ ਸਥਿਤੀ ਵਿੱਚ ਘੱਟੋ ਘੱਟ ਤਾਪਮਾਨ ਵਧੇਗਾ ਤੇ ਅਗਲੇ 2 ਦਿਨਾਂ ਵਿੱਚ ਵੀ ਘੱਟੋ ਘੱਟ ਤਾਪਮਾਨ ਹੌਲੀ ਹੌਲੀ 2 ਤੋਂ 4 ਡਿਗਰੀ ਸੈਲਸੀਅਸ ਵਧੇਗਾ ਤੇ ਇਸ ਤੋਂ ਬਾਅਦ ਰਾਜ ਵਿੱਚ ਤਾਪਮਾਨ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੋਵੇਗਾ। ਜਦੋਂ ਕਿ 21 ਦਸੰਬਰ ਨੂੰ ਜਦੋਂ ਦੂਜਾ ਪੱਛਮੀ ਗੜਬੜੀ ਅੱਗੇ ਵਧੇਗੀ, ਉਸ ਤੋਂ ਬਾਅਦ ਠੰਡ ਵੱਧ ਜਾਣਾ ਹੈ। ਸੋ ਪੰਜਾਬ ਅਤੇ ਚੰਡੀਗੜ੍ਹ ਵਿੱਚ ਦੀ ਠੰਡ ਦੇ ਨਾਲ ਨਾਲ ਹੁਣ ਕੋਹਰਾ ਵੀ ਪੈ ਰਿਹਾ ਤੇ ਮੌਸਮ ਵਿਭਾਗ ਨੇ ਅੱਜ ਸੂਬੇ ਦੇ 13 ਜ਼ਿਲ੍ਹਿਆਂ ਲਈ ਸੰਘਣੀ ਧੁੰਦ ਦੀ ਖਾਸ ਕਰਕੇ ਉਹ ਚੇਤਾਵਨੀ ਦਿੱਤੀ ਹੈ, ਯੈਲੋ ਅਲਰਟ ਜਾਰੀ ਕੀਤਾ ਹੋਇਆ। ਤੇ ਪਿਛਲੇ ਜੇਕਰ 24 ਘੰਟੇ ਦੀ ਆਪਾਂ ਗੱਲ ਕਰੀਏ ਤਾਂ ਸੂਬੇ ਵਿੱਚ ਘੱਟ ਤੋਂ ਘੱਟ ਤਾਪਮਾਨ ਵਿੱਚ 2 ਡਿਗਰੀ ਦਾ ਵਾਧਾ ਹੋਇਆ ਤੇ ਆਦਮਪੁਰ ਹੋ ਗਿਆ, ਉਹਦੇ ਵਿੱਚ 6.8 ਡਿਗਰੀ ਸੈਲਸੀਅਸ ਤਾਪਮਾਨ ਨਾਲ ਸਭ ਤੋਂ ਠੰਡਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਠੰਡਾ ਉਹ ਇਲਾਕਾ ਰਿਹਾ ਆਦਮਪੁਰ ਤੇ ਦਿਨ ਦੇ ਤਾਪਮਾਨ ਵਿੱਚ ਵੀ ਗਿਰਾਵਟ ਆ ਰਹੀ ਹੈ। ਸੋ ਅਸੀਂ ਜੇਕਰ ਸਵੇਰ ਵੇਲੇ ਜਾਂ ਸ਼ਾਮ ਵੇਲੇ ਜੇਕਰ ਜਾਂਦੇ ਹਾਂ ਤਾਂ ਬੜੀ ਸਾਵਧਾਨੀ ਨਾਲ ਸੜਕਾਂ 'ਤੇ ਸਾਨੂੰ ਜਾਣਾ ਚਾਹੀਦਾ, ਖਾਸ ਕਰਕੇ ਧੁੰਦ ਪੈਂਦੀ ਹੈ ਤਾਂ ਫੌਗ ਲਾਈਟਾਂ ਤੁਸੀਂ ਆਪਣੇ ਬਾਈਕ ਦੀਆਂ, ਗੱਡੀ ਦੀਆਂ ਚਲਾ ਸਕਦੇ ਹੋ। ਤੇ ਓਵਰ ਜੋ ਆਪਾਂ ਟੇਕ ਜਦੋਂ ਕਰਨਾ ਤਾਂ ਆਪਾਂ ਪੂਰੇ ਖਾਸ ਕਰਕੇ ਰਾਈਟ ਹੈਂਡ ਸਾਈਡ ਤੋਂ ਹੀ ਕਰੀਏ, ਲੈਫਟ ਸਾਈਡ ਤੋਂ ਨਾ ਕਰੀਏ। ਤੇ ਦੂਜੇ ਨੰਬਰ 'ਤੇ ਆਪਾਂ ਹੌਲੀ ਚੱਲੀਏ, ਤੇ ਕਿਉਂਕਿ ਧੁੰਦ ਬਹੁਤ ਹੁੰਦੀ ਹੈ, ਸਾਨੂੰ ਦਿੱਕਤ ਨਹੀਂ ਹੁੰਦਾ, ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ, ਤਾਂ ਇਸ ਕਰਕੇ ਤੁਹਾਨੂੰ ਥੋੜ੍ਹਾ ਸਾਵਧਾਨ ਰਹਿਣ ਦੀ ਲੋੜ ਹੈ। ਤਾਂ ਜਿਹੜੀ ਆਪਣੀ ਗੱਡੀ ਦੀਆਂ ਜਿਹੜੀਆਂ ਲਾਈਟਾਂ ਹੁੰਦੀਆਂ ਨਾ, ਹੇਜ਼ਲ ਲਾਈਟਾਂ, ਉਹ ਥੋੜ੍ਹੀਆਂ ਲੋ ਬੀਮ ਰੱਖੀਏ, ਕਿਉਂਕਿ ਜੇ ਆਪਾਂ ਤਿੱਖੀਆਂ ਲਾਈਟਾਂ ਆਪਾਂ ਹਾਈ ਬੀਮ ਕਰ ਦਿੰਦੇ ਹਾਂ ਤਾਂ ਉਹ ਸਿੱਧੀਆਂ ਅੱਖਾਂ 'ਚ ਵੱਜਦੀਆਂ ਨੇ, ਤਾਂ ਸਾਹਮਣੇ ਵਾਲੇ ਨੂੰ ਦਿਖਦਾ ਹੀ ਨਹੀਂ। ਸੋ ਕਿਉਂਕਿ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ, ਧੁੰਦ 'ਚ ਦਿਖਦਾ ਨਹੀਂ ਹੈਗਾ, ਤਾਂ ਕੋਸ਼ਿਸ਼ ਕਰੀਏ ਅਸੀਂ ਹੌਲੀ ਚੱਲੀਏ ਤਾਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਚੱਲੀਏ ਤਾਂ ਬਹੁਤ ਸਹੀ ਰਹੇਗਾ। ਤਾਂ ਆਪਣੀਆਂ ਪਾਰਕਿੰਗ ਲਾਈਟਾਂ ਵੀ ਤੁਸੀਂ ਦੇ ਸਕਦੇ ਹੋ, ਗੱਡੀਆਂ ਦੇ ਅੰਦਰ ਹੀਟਰ ਵੀ ਚਲਾ ਸਕਦੇ ਹੋ, ਕਿਉਂਕਿ ਇਹਦੇ ਨਾਲ ਜਿਹੜਾ ਸ਼ੀਸ਼ਾ ਹੁੰਦਾ ਹੈ ਨਾ ਗੱਡੀ ਦਾ, ਉਹਦੇ ਵਿੱਚ ਧੁੰਦ ਨਹੀਂ ਜੰਮਦੀ, ਤਾਂ ਉਹ ਸਾਫ਼ ਰਹਿੰਦਾ। ਸੋ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ, ਆਪਣੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਤੇ ਸਾਰਿਆਂ ਨੂੰ ਬਚਾ ਕੇ ਰੱਖਣਾ। ਤੇ ਪਰ ਧੁੰਦ ਦਾ ਮੌਸਮ ਹੈ ਤਾਂ ਧੁੰਦ ਦੇ ਵਿੱਚ ਬਹੁਤ ਸਾਰੇ ਜਿਵੇਂ ਹੁਣ ਚੇਤਾਵਨੀ ਦਿੱਤੀ ਗਈ ਹੈ ਮੌਸਮ ਵਿਭਾਗ ਵੱਲੋਂ, ਤਾਂ ਇਹ ਖਾਸ ਕਰਕੇ ਠੰਡ ਹੁਣ ਵਧੇਗੀ, ਤਾਂ ਆਪਣੇ ਆਪ ਨੂੰ ਥੋੜ੍ਹਾ ਸੁਰੱਖਿਅਤ ਰੱਖੋ, ਸਾਵਧਾਨ ਰਹੋ। ਸੋ ਖਾਸ ਕਰਕੇ ਗੱਲ ਕਰੀਏ ਤਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਤਰਨਤਾਰਨ, ਕਪੂਰਥਲਾ, ਜਲੰਧਰ ਅਤੇ ਲੁਧਿਆਣਾ ਸ਼ਾਮਲ ਨੇ ਤੇ ਇਸ ਦੇ ਨਾਲ ਵੀ ਦ੍ਰਿਸ਼ਟੀ ਵੀ ਪ੍ਰਭਾਵਿਤ ਹੋਵੇਗੀ ਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਤੇ ਸੂਬੇ ਵਿੱਚ ਘੱਟੋ ਘੱਟ ਤਾਪਮਾਨ ਹੁਣ 6.8 ਡਿਗਰੀ ਤੋਂ 12 ਡਿਗਰੀ ਤੱਕ ਪਹੁੰਚ ਗਿਆ ਤੇ ਬਠਿੰਡਾ ਵਿੱਚ ਸੂਬੇ ਦੀਆਂ ਸਭ ਤੋਂ ਗਰਮ ਰਾਤਾਂ ਰਹੀਆਂ ਨੇ, ਜਿੱਥੇ ਘੱਟੋ ਘੱਟ ਤਾਪਮਾਨ 12 ਡਿਗਰੀ ਰਿਹਾ।